ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ 'ਚ ਤੇ ਰਾਜੀ ਖੁਸ਼ੀ ਆ। ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀਆਂ ਵੀਡੀਓ ਵੇਖਦੇ ਆ, ਉਹਨਾਂ ਨੂੰ ਲਾਈਕ ਕਰਦੇ ਆ ਤੇ ਕਮੈਂਟ ਕਰਦੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ, ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਆ, ਉਹ ਹੈਗੀ ਰਸੋਈ ਦੇ ਰਿਲੇਟਡ। ਰਸੋਈ ਵਿੱਚ ਆਪਾਂ ਨਾ ਮਿੱਟੀ ਦੇ ਭਾਂਡੇ ਲਿਆਉਂਦੇ, ਜਿਵੇਂ ਕੁੱਜੇ ਲਿਆਉਂਦੇ ਆ, ਆਪਣੀਆਂ ਤੌੜੀਆਂ, ਹਾਂ, ਚਾਟੀਆਂ, ਪਾਣੀ ਵਾਸਤੇ ਘੜੇ, ਇਦਾਂ ਦੀਆਂ ਚੀਜ਼ਾਂ ਲਿਆਉਂਦੇ ਹਾਂ, ਪਰ ਲਿਆਉਣ ਸਾਰ ਨਾ ਵਰਤਣ ਲੱਗ ਜਾਂਦੇ। ਕਈਆਂ ਨੂੰ ਨਹੀਂ ਪਤਾ ਹੁੰਦਾ ਹਨਾ, ਅੱਜ ਕੱਲ੍ਹ ਦੀ ਪੀੜ੍ਹੀ ਨੂੰ ਨਹੀਂ ਪਤਾ। ਪਰ ਉਹ ਨਵੇਂ ਕੁੱਜੇ ਆਪਾਂ ਕਿੱਦਾਂ ਉਹਨਾਂ ਨੂੰ ਪਹਿਲਾਂ ਵਰਤਣਾ, ਅੱਗ 'ਤੇ ਰੱਖਣ ਤੋਂ ਪਹਿਲਾਂ ਉਹਨਾਂ ਆਪਾਂ ਕਿਵੇਂ ਉਹਨੂੰ ਪਕਾਉਣਾ ਹੈ ਘਰੇ ਵੀ ਬਿਲਕੁਲ ਪੱਕ ਜਾਣ, ਅੱਗ 'ਤੇ ਰੱਖਣ ਸਾਰ ਉਹ ਵੀ ਥੱਲੇ ਟੁੱਟਣ ਨਾ, ਮੜਕਣ ਨਾ, ਉਹ ਤਰੀਕਾ ਤੁਹਾਨੂੰ ਅੱਜ ਦੱਸਦੇ ਹਾਂ। ਵੀਡੀਓ ਐਂਡ ਤੱਕ ਦੇਖਿਓ ਤੇ ਪੂਰੀ ਸ਼ੇਅਰ ਕਰਿਓ ਤੇ ਬਹੁਤ ਹੀ ਵਧੀਆ ਤਰੀਕਾ ਏ। ਤੇ ਇਸ ਇੱਦਾਂ ਇਹ ਤਰੀਕੇ ਵਰਤਣ ਨਾਲ ਤੁਹਾਡੇ ਕੁੱਜੇ ਆ ਜਿਹੜੇ ਤੁਸੀਂ ਜਿੰਨੀ ਮਰਜ਼ੀ ਅੱਗ 'ਤੇ ਰੱਖ ਲਓ, ਤੁਹਾਡੇ ਬਿਲਕੁਲ ਨਹੀਂ ਮੜਕਦੇਗੇ, ਕੁੱਜੇ ਬਿਲਕੁਲ ਨਹੀਂ ਖਰਾਬ ਹੁੰਦੇ। ਬਹੁਤ ਹੀ ਵਧੀਆ ਤਰੀਕਾ। ਘੜੇ ਵੀ ਤੁਸੀਂ ਲਿਆਓ, ਪਹਿਲਾਂ ਇੱਦਾਂ ਇਹਨਾਂ ਨੂੰ ਰੱਖੋ, ਚਾਟੀਆਂ ਵਗੈਰਾ, ਤੇ ਫਿਰ ਤੁਸੀਂ ਇਹਨਾਂ ਨੂੰ ਵਰਤੋ ਤੇ ਫਿਰ ਦੇਖਿਓ ਤੁਹਾਡੀਆਂ ਚਾਟੀਆਂ ਕੁੱਜੇ ਬਿਲਕੁਲ ਨਹੀਂ ਖਰਾਬ ਹੁੰਦੇ। ਬਹੁਤ ਹੀ ਵਧੀਆ ਤਰੀਕਾ, ਮਿੱਟੀ ਦੇ ਭਾਂਡੇ ਇੱਦਾਂ ਆਪਾਂ ਘਰੇ ਪਕਾ ਸਕਦੇ ਹਾਂ। ਆਪਾਂ ਤੁਹਾਨੂੰ ਦੱਸਦੇ ਤਰੀਕਾ, ਆ ਜਾਓ। ਹਾਂਜੀ, ਆਪਾਂ ਨਵੇਂ ਕੁੱਜੇ ਨੂੰ ਕਿਵੇਂ ਯੂਜ਼ ਕਰਨਾ ਆਪਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਆਪਾਂ ਘਰ ਵਿੱਚ ਤਾਂ ਲਿਆਉਂਦੇ ਹੁੰਦੇ, ਪੁਰਾਣੇ ਕੁੱਜੇ ਜਾਂ ਖਰਾਬ ਹੋ ਜਾਂਦੇ, ਟੁੱਟ ਜਾਂਦੇ ਆ ਹਨਾ। ਤੇ ਨਵੇਂ ਕੁੱਜੇ ਆਪਾਂ ਕਿੱਦਾਂ ਯੂਜ਼ ਕਰਦੇ ਆ, ਜੇ ਅੱਗ 'ਤੇ ਵੀ ਰੱਖਣੇ ਉਹ ਟੁੱਟਣ ਨਾ ਹਨਾ, ਤੇ ਵੀ ਆਪਣੇ ਪੱਕ ਜਾਣ ਇਹ, ਕਿਉਂਕਿ ਮਿੱਟੀ ਦੇ ਹੁੰਦੇ ਆ ਤੇ ਇਹ ਪੱਕ ਜਾਣ। ਪਰ ਤਰੀਕਾ ਦੱਸਣ ਲੱਗਿਆ, ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਦੱਸਦੇ ਆ, ਆਜੋ। ਜਿਵੇਂ ਆਪਾਂ ਨਵਾਂ ਕੁੱਜਾ ਲਿਆ, ਠੀਕ ਹੈ ਕਿ ਨਹੀਂ, ਆਪਾਂ ਕੀ ਕਰਨਾ, ਛੇ ਤੋਂ ਸੱਤ ਘੰਟੇ ਜਾਂ ਤੁਸੀਂ ਬਾਰਾਂ ਘੰਟੇ ਵੀ ਰੱਖ ਸਕਦੇ ਹੋ, ਚੌਵੀ ਘੰਟੇ ਵੀ ਰੱਖ ਸਕਦੇ ਹੋ, ਜਿੰਨਾ ਟਾਈਮ ਤੁਸੀਂ ਪਾਣੀ ਭਰ ਕੇ ਰੱਖਣਾ ਚਾਹੋ ਰੱਖ ਸਕਦੇ ਹੋ। ਮੈਂ ਇਹ 'ਚ ਸੱਤ ਘੰਟੇ ਪਾਣੀ ਭਰ ਕੇ ਰੱਖਦੀ ਹਾਂ ਪਹਿਲਾਂ। ਇਹਦੇ ਵਿੱਚ ਸੱਤ ਘੰਟੇ ਪਾਣੀ ਭਰ ਕੇ ਆਪਾਂ ਰੱਖਣਾ, ਫਿਰ ਤੁਹਾਨੂੰ ਦੱਸਦੇ ਅਗਲਾ ਪ੍ਰੋਸੈਸ ਕੀ ਕਰਨਾ ਇਹਦਾ ਅਗਲਾ ਹਨਾ। ਤੇ ਇਹ ਪੱਕ ਜੂਗਾ ਬਿਲਕੁਲ ਘੜਾ ਆਪਣਾ, ਬਿਲਕੁਲ ਕੁੱਜਾ, ਤੌੜੀ ਹੈ, ਜਿਹੜਾ ਕੁਛ ਆਪਾਂ ਰੱਖਣਾ ਹੈ ਚੁੱਲ੍ਹੇ 'ਤੇ, ਆਪਣਾ ਬਿਲਕੁਲ ਵੀ ਖਰਾਬ ਨਹੀਂ ਹੋਣਾ ਹੈਗਾ, ਠੀਕ ਹੈ ਕਿ ਅੱਗ ਤੇ ਉੱਤੇ ਜਿਵੇਂ ਮਰਜ਼ੀ ਤੁਸੀਂ ਉਹਨੂੰ ਰੱਖ ਕੇ ਕੋਈ ਚੀਜ਼ ਉਹਦੇ ਵਿੱਚ ਬਣਾਓ, ਬਿਲਕੁਲ ਨਹੀਂ ਤੁਹਾਡੀ ਚੀਜ਼ ਟੁੱਟਣੀ ਗੀ। ਪਹਿਲਾਂ ਆਪਾਂ ਇਹਦੇ 'ਚ ਭਰ ਲਈਏ ਪਾਣੀ। ਹਾਂਜੀ, ਆਪਾਂ ਹੁਣ ਇਹ 'ਚ ਪਹਿਲਾਂ ਪਾਣੀ ਭਰਨ ਲੱਗੇ ਹਾਂ ਕੁੱਜੇ 'ਚ। ਕੁੱਜਾ ਪੂਰਾ ਮੂੰਹ ਤਿੱਕਰ ਭਰ ਦੇਣਾ ਆਪਾਂ। ਆਪਾਂ ਸੱਤ ਘੰਟੇ ਹੁਣ ਇਹਨੂੰ ਢੱਕ ਕੇ ਰੱਖਾਂਗੇ ਕੁੱਜੇ ਨੂੰ, ਪੂਰੇ ਸੱਤ ਘੰਟੇ ਢੱਕ ਕੇ ਰੱਖਣਾ, ਤੇ ਸੱਤ ਘੰਟੇ ਢੱਕ ਕੇ ਰੱਖ ਦਈਏ। ਅਗਲਾ ਪ੍ਰੋਸੈਸ ਦੱਸਦੇ ਹਾਂ। ਪਾਣੀ ਬਾਹਰ ਨਿਕਲਿਆ ਆ। ਹਾਂਜੀ, ਸੱਤ ਘੰਟੇ ਹੋ ਚੁੱਕੇ ਆ, ਮੈਂ ਸੁਬਾਹ ਰੱਖਿਆ ਸੀ ਤੇ ਹੁਣ ਮੈਨੂੰ ਸ਼ਾਮ ਹੋ ਚੱਲੀ ਆ। ਤੇ ਆਪਾਂ ਦੇਖਦੇ ਹਾਂ ਕੁੱਜੇ ਨੂੰ। ਦੇਖੋ ਕੁੱਜੇ ਦਾ ਕਿੰਨਾ ਪਾਣੀ ਭਰਿਆ ਸੀ, ਕਿੰਨਾ ਪਾਣੀ ਕੁੱਜੇ ਨੇ ਪੀ ਲਿਆ। ਤੇ ਹੁਣ ਆਪਾਂ ਪਾਣੀ ਦੇਵਾਂਗੇ ਕੱਢ ਬਾਲਟੀ ਦੇ ਵਿੱਚ। ਸਾਰਾ ਪਾਣੀ ਆਪਾਂ ਬਾਲਟੀ ਦੇ ਵਿੱਚ ਕੱਢ ਦਾਂਗੇ।
ਹਾਂਜੀ, ਕੁੱਜੇ 'ਚ ਆਪਾਂ ਪਾਣੀ ਦਿੱਤਾ ਕੱਢ। ਹੁਣ ਆਪਾਂ ਕੀ ਕਰਨਾ? ਹੁਣ ਆਪਾਂ ਇੱਕ ਲੈਣਾ ਸਰੋਂ ਦਾ ਤੇਲ ਜਾਂ ਤੁਸੀਂ ਘਿਓ ਲੈ ਲਓ, ਸਰੋਂ ਦਾ ਤੇਲ ਹੀ ਲਾਈਦਾ। ਤੇ ਇਹਨੂੰ ਆਪਾਂ ਕੀ ਕਰਨਾ, ਅੰਦਰ ਬਾਹਰ ਸਰੋਂ ਦਾ ਤੇਲ ਲਾਉਣਾ ਸਾਰੇ ਕੁੱਜੇ ਤੇ। ਤੇਲ ਲਾ ਕੇ ਆਪਾਂ ਇਹਨੂੰ ਸੁੱਕਣੇ ਧਰ ਦੇਣਾ। ਮੈਂ ਲੀਰ ਨਾਲ ਲਾਉਣ ਲੱਗੀ ਹਾਂ ਤੇਲ, ਸਾਰੇ ਸਵਾਰ ਕੇ ਤੇਲ ਲਾਉਣਾ ਸਰੋਂ ਦਾ, ਤੇ ਮੁੜ ਕੇ ਆਪਾਂ ਇਹਨੂੰ ਸੁੱਕਣ ਲਈ ਧਰ ਦੇਣਾ ਤੇ ਆਪਣਾ ਕੁੱਜਾ ਬਿਲਕੁਲ ਤਿਆਰ ਆ ਵਰਤਣ ਲਈ। ਬਹੁਤ ਹੀ ਆਸਾਨ ਜਿਹੀ ਤਰੀਕਾ, ਤੁਸੀਂ ਕੁੱਜੇ 'ਚ ਤੇਲ ਲਾ ਕੇ ਅੰਦਰ ਬਾਹਰ ਸਵਾਹ, ਕਈ ਤਾਂ ਨਾ ਥੱਲੇ ਮਿੱਟੀ ਵੀ ਲਾ ਲੈਂਦੇ ਕੁੱਜੇ ਦੇ ਵੀ ਟੁੱਟੇ ਨਾ, ਐਂ ਟੁੱਟਦਾ ਨਹੀਂਗਾ, ਕਿਉਂਕਿ ਪਾਣੀ ਬਾਹਲਾ ਟਾਈਮ ਭਰ ਕੇ ਰੱਖਿਆ ਹੋਵੇ ਨਾ ਕੁੱਜੇ ਦੇ ਵਿੱਚ ਤੇ ਕੁੱਜਾ ਜਿਹੜਾ ਪੱਕ ਜਾਂਦਾ। ਮੁੜ ਕੇ ਵਰਤਣ ਤੋਂ ਪਹਿਲਾਂ ਤੁਸੀਂ ਨਵੇਂ ਕੁੱਜੇ ਜਾਂ ਘੜੇ ਕੁਛ ਵੀ ਹੈ ਤੁਸੀਂ ਅੱਗ ਤੇ ਰੱਖਣਾ ਏ, ਵਰਤਣ ਤੋਂ ਪਹਿਲਾਂ ਤੁਸੀਂ ਵਿੱਚ ਤੇਲ ਲਗਾ ਲਓ। ਇਹਨੂੰ ਹੁਣ ਸੁੱਕਣ ਲਈ ਧਰ ਦਿਓ ਤੇ ਆਪਣਾ ਕੁੱਜਾ ਬਿਲਕੁਲ ਵਰਤਣ ਲਈ ਤਿਆਰ ਆ। ਜਿਵੇਂ ਮਰਜ਼ੀ ਤੁਸੀਂ ਕੁੱਜੇ ਨੂੰ ਵਰਤ ਸਕਦੇ ਆ, ਘੜੇ ਨੂੰ, ਕੁੱਜੇ ਨੂੰ, ਜਿਵੇਂ ਚੁੱਲ੍ਹੇ ਤੇ ਰੱਖਣਾ ਤੁਸੀਂ, ਅੱਗ ਤੇ ਰੱਖਣਾ, ਜਿਵੇਂ ਮਰਜ਼ੀ। ਸੁੱਕੇ ਤੋਂ ਬਾਅਦ ਤੇਲ ਲਗਾਤਾ, ਹੁਣ ਤੁਸੀਂ ਜਿਵੇਂ ਮਰਜ਼ੀ ਇਸ ਚੀਜ਼ ਨੂੰ ਵਰਤ ਸਕਦੇ ਹੋ, ਪਰ ਤੇਲ ਸਵਾਰ ਕੇ ਲਗਾਉਣਾ ਹੈ ਸਾਰੇ ਕੁੱਜੇ ਦੇ ਅੰਦਰ ਬਾਹਰ। ਸੁੱਕਣ ਤੋਂ ਬਾਅਦ ਜਿਵੇਂ ਮਰਜ਼ੀ ਤੁਸੀਂ ਪਹਿਲਾਂ ਇਹਨੂੰ ਮਿੱਠੀ ਮਿੱਠੀ ਅੱਗ ਤੇ ਧਰਨਾ ਹੈ, ਗੈਸ ਤੇ, ਉਹ ਤੇ ਚੁੱਲ੍ਹੇ ਤੇ ਮਿੱਠੀ ਮਿੱਠੀ ਅੱਗ ਤੇ ਇਹਨੂੰ ਧਰਨਾ ਹੈ, ਤੇ ਫਿਰ ਤੁਸੀਂ ਜਿਵੇਂ ਮਰਜ਼ੀ ਤੇਜ਼ ਅੱਗ ਤੇ ਵੀ ਰੱਖ ਸਕਦੇ ਹੋ। ਪਹਿਲਾਂ ਮਿੱਠੀ ਜਿਹੀ ਅੱਗ ਤੇ ਮਚਾ ਕੇ ਚੁੱਲ੍ਹੇ ਤੇ ਫਿਰ ਇਹਨੂੰ ਧਰ ਦਿਓ ਤੇ ਤੁਹਾਡਾ ਕੁੱਜਾ ਬਿਲਕੁਲ ਖਰਾਬ ਨਹੀਂ ਹੋਊਗਾ। ਤੁਸੀਂ ਜਿਵੇਂ ਮਰਜ਼ੀ ਇਹਦੇ ਵਿੱਚ ਦਾਲ, ਸਬਜ਼ੀ ਕੁਛ ਵੀ ਬਣਾ ਸਕਦੇ ਹੋ। ਹਾਂਜੀ, ਇਸ ਤਰੀਕੇ ਨਾਲ ਤੁਸੀਂ ਕੁੱਜੇ, ਚਾਟੀਆਂ ਹਨਾ, ਜੋ ਵੀ ਆ ਤੁਸੀਂ ਪਕਾ ਸਕਦੇ ਹੋ ਹਨਾ। ਮਿੱਟੀ ਦੇ ਜਿਹੜੇ ਬਰਤਨ ਆ ਉਹ ਪੂਰੇ ਪੱਕ ਜਾਂਦੇ ਆ ਬਿਲਕੁਲ। ਜਿਹੜੇ ਅੱਗ ਤੇ ਰੱਖਣ ਵਾਲੇ ਬਰਤਨ ਆ, ਤੁਸੀਂ ਇੱਦਾਂ ਪਕਾਓ, ਬਿਲਕੁਲ ਨਹੀਂ ਖਰਾਬ ਹੁੰਦੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.